ਕਾਰਵਾਈ ਬਣਦੀ ਕਰ ਦਿਓ, ਮੈਂ ਹਾਜ਼ਰ ਹਾਂ। ਪਰ ਜੇਕਰ ਉਹ ਸਾਬਤ ਨਹੀਂ ਕਰ ਪਾਇਆ ਤੇ ਸਖਤ ਤੋਂ ਸਖਤ ਮੇਰੇ ਵੱਲੋਂ ਔਰ ਮੇਰੀਆਂ ਸਮੁੱਚੀਆਂ ਜਥੇਬੰਦੀਆਂ ਵੱਲੋਂ ਕਾਰਵਾਈ ਦੀ ਮੰਗ।
ਆਓ ਜਿਹੜੀ ਤੁਹਾਡੀ
ਆਹ ਤਾਂ ਮੇਰੇ ਕੋਲ ਤਾਂ ਇੱਕੋ ਹੀ ਆ ਵੀ ਮੇਰੇ ਮੋਬਾਈਲ ਦਾ ਪੈਟਰਨ ਕੋਈ ਵੀ ਬਾਬਾ ਆ ਕੇ ਖੋਲ ਦੇ। ਮੇਰਾ ਪੱਕਾ ਨੰਬਰ ਇੱਕ ਪਿੰਡ ਆ ਫਰੀਦਕੋਟ ਦੇ ਨਾਲ ਟਹਿਣਾ ਪੱਕਾ, ਤੇ ਪੰਜ ਲੱਖ ਰੁਪਇਆ ਮੇਰੇ ਤੋਂ ਲੈ ਜੇ।
ਹਾਂਜੀ ਸਰ, ਅੱਜ ਜਿਹੜਾ ਮਸਲਾ ਜੀ, ਜਿਹੜਾ ਪਾਲੇ ਕਲਾਰਾਂ ਵਾਲੇ ਨੂੰ ਲੈ ਕੇ ਤੇ ਬਾਬਾ ਮਨਪ੍ਰੀਤ ਸਿੰਘ ਜੀ ਦੇ ਵਿੱਚ ਬਣਿਆ ਹੋਇਆ ਸੀ, ਇਹ 'ਤੇ ਕੀ ਫੈਸਲਾ ਹੋਇਆ ਜੀ?
ਸਾਡੇ ਕੋਲ ਇੱਕ ਦਰਖਾਸਤ ਬਾਬਾ ਪਾਲਾ ਰੇਤਗੜ੍ਹ ਵੱਲੋਂ ਸਾਡੇ ਕੋਲ ਮੌਸੂਲ ਹੋਈ ਸੀ ਬਰਖਲਾਫ ਮਨਪ੍ਰੀਤ ਸਿੰਘ ਫਰੀਦਕੋਟ, ਬਾਬਾ ਮਨਪ੍ਰੀਤ ਸਿੰਘ ਫਰੀਦਕੋਟ ਤੋਂ ਤੇ ਸ਼ੋਕੀ ਬਾਬਾ ਮਲੇਰਕੋਟਲੇ ਤੋਂ।
ਹਾਂਜੀ। ਹਾਂਜੀ।
ਆਏ ਬਚਾ ਲਓ, ਬਚਾ ਲਓ, ਚਾਰ ਸੌ ਬੰਦੇ ਨੇ ਇੱਕ ਨੇ ਨਹੀਂ ਛਡਾਇਆ ਬਾਬਾ ਕਰਹਾਲੀ ਮਾਰੇ ਜਦੋਂ।
ਬਾਬਾ ਇੱਕ ਸਤਿਕਾਰਤ ਸ਼ਬਦ ਹੈ ਜੋ ਫਾਰਸੀ ਭਾਸ਼ਾ ਦਾ ਸ਼ਬਦ ਹੈ, ਔਰ ਬਾਬਾ ਬਾਬਾ ਨਾਨਕ ਹੀ ਹੋਇਆ, ਔਰ ਜਿਨ੍ਹਾਂ ਦਾ ਫਲਸਫਾ ਸੀ ਸੰਸਾਰ ਤੇ ਸ੍ਰਿਸ਼ਟੀ ਤੇ ਬਹੁਤ ਸਾਰੇ ਲੋਕ ਜਿਹੜੇ ਆਪਣੇ ਡੇਰੇ ਬਣਾ ਕੇ ਅੰਧ ਵਿਸ਼ਵਾਸ ਵਿੱਚ ਲੋਕਾਂ ਨੂੰ ਪਾ ਰਹੇ ਸੀ, ਗੁੰਮਰਾਹ ਕਰ ਰਹੇ ਸੀ, ਲੋਕਾਂ ਦੀ ਲੁੱਟ ਖੋਹ ਹੋ ਰਹੀ ਸੀ, ਇੱਜ਼ਤਾਂ ਗਵਾਈਆਂ ਜਾ ਰਹੀਆਂ ਸੀ। ਉਹੀ ਸਭ ਕੁਝ ਬਹੁਤ ਸਾਰੇ ਜਿਹੜੇ ਡੇਰੇਦਾਰ ਹੈ ਉਹਨਾਂ ਦੇ ਡੇਰਿਆਂ ਤੇ ਹੋ ਰਿਹਾ ਵਾ। ਸੋ ਅਸੀਂ ਇੱਕ ਪਖੰਡ ਭਜਾਓ ਪੰਜਾਬ ਬਚਾਓ ਦੀ ਮੁਹਿੰਮ ਹੈ ਜਿਹੜੀ ਸਾਡੇ ਵੱਲੋਂ ਫਰੀਦਕੋਟ ਤੋਂ ਆਰੰਭ ਹੋਈ ਸੀ, ਤੇ ਉਹ ਮੁਹਿੰਮ ਜਿਹੜੀ ਅਸੀਂ ਚਲਦੀ ਚਲਦੀ ਮੁਹਿੰਮ ਵਿੱਚੋਂ ਜਿਹੜਾ ਪਾਲਾ ਕਲਾਰਾਂ ਵਾਲਾ ਹੈ ਤੇ ਰੇਤਗੜ੍ਹ, ਉਹਦਾ ਇੱਕ ਪਖੰਡ ਦਾ ਜਿਹੜਾ ਅੱਡਾ ਬਣਾਇਆ ਹੋਇਆ, ਤੇ ਉਹਦੇ ਖਿਲਾਫ ਅਸੀਂ ਮੋਰਚਾ ਲਾਉਣ ਆਏ ਸੀ। ਇੱਕ ਵੀਡੀਓ ਮੈਂਸ਼ਨ ਕੀਤੀ ਸੀਗੀ ਔਰ ਉਸਨੇ ਸਾਡੇ ਖਿਲਾਫ ਬਹੁਤ ਸਾਰੀਆਂ ਜਿਹੜੀਆਂ ਭੱਦੀਆਂ ਸ਼ਬਦਾਵਲੀਆਂ ਵਰਤ ਕੇ ਸਮਾਣਾ ਸਿਟੀ ਨੰਬਰ ਇੱਕ ਇੱਥੇ ਦਰਖਾਸਤ ਜਿਹੜੀ ਦੇ ਦਿੱਤੀ ਸੀਗੀ। ਔਰ ਕੁਝ ਦਿਨ ਪਹਿਲਾਂ ਸਾਨੂੰ ਬੁਲਾਇਆ ਗਿਆ ਸੀ, ਕੁਝ ਰੁਝੇਵਿਆਂ ਕਰਕੇ ਮੈਂ ਪਹੁੰਚ ਨਹੀਂ ਪਾਇਆ। ਸੋ ਮੇਰੇ ਉੱਪਰ ਔਰ ਬਾਬਾ ਸ਼ੌਕੀ ਸ਼ਾਹ ਜੀ ਉਹਨਾਂ ਦੇ ਉੱਪਰ ਜਿਹੜੀਆਂ ਦਰਖਾਸਤ ਲਿਖਾਈ ਗਈ ਸੀ, ਉਹਦੇ ਵਿੱਚ ਉਹਨੇ ਲਿਖਾਇਆ ਸੀਗਾ ਵੀ ਮੈਂ ਸੁਖਪਾਲ ਦਾਸ ਉਰਫ ਪਾਲਾ ਕਲਾਰਾਂ ਵਾਲਾ ਜੋ ਰੇਤਗੜ੍ਹ ਦੇ ਰਹਿਣ ਵਾਲਾ ਹੈ। ਪਹਿਲੀ ਗੱਲ ਤੇ ਮੈਨੂੰ ਉਹਦਾ ਨਾਮ ਨਹੀਂ ਸੀ ਪਤਾ ਵੀ ਸੁਖਪਾਲ ਦਾਸ ਉਹਦਾ ਨਾਮ ਹੈ। ਸੋ ਦੂਜੇ ਪਹਿਰੇ ਵਿੱਚ ਉਹਨੇ ਲਿਖਾਇਆ ਸੀ ਵੀ ਮੈਨੂੰ ਤੇ ਮੇਰੇ ਪਰਿਵਾਰ ਨੂੰ ਜਿਹੜੀਆਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਸੋ ਸੋਸ਼ਲ ਮੀਡੀਆ ਦੇ ਉੱਪਰ। ਸੋ ਇਹ ਜਿਹੜੀਆਂ ਸਭ ਮਨ ਘੜਤ ਗੱਲਾਂ ਨੇ, ਮੈਂ ਕਿਸੇ ਨੂੰ ਵੀ ਕੋਈ ਮਾਰਨ ਦੀ ਜਾਂ ਉਹਦੇ ਪਰਿਵਾਰ ਨੂੰ ਕੋਈ ਫੋਨ ਕਾਲ ਕਰਕੇ ਧਮਕੀ ਨਹੀਂ ਦਿੱਤੀ। ਪੈਰੇ ਨੰਬਰ ਤਿੰਨ ਵਿੱਚ ਉਹਨੇ ਲਿਖਾਇਆ ਸੀ ਵੀ ਮੇਰੇ ਧਾਰਮਿਕ ਦਰਬਾਰ ਦੇ ਉੱਪਰ ਬੇਅਦਬੀ ਹੋ ਸਕਦੀ ਹੈ। ਸੋ ਮੈਂ ਉਹਨੂੰ ਧਾਰਮਿਕ ਦਰਬਾਰ ਨਹੀਂ ਕਹੂੰਗਾ, ਉਹ ਇੱਕ ਧਰਮ ਦੀ ਆੜ ਵਿੱਚ ਪਖੰਡ ਦਾ ਅੱਡਾ ਬਣਾ ਕੇ ਬੈਠਾ ਹੈ। ਸੋ ਇਹ ਵੀ ਸਭ ਮਨ ਘੜਤ ਸੀਗਾ। ਔਰ ਪੈਰਾ ਨੰਬਰ ਚਾਰ ਦੇ ਵਿੱਚ ਉਹਨੇ ਲਿਖਾਇਆ ਸੀ ਵੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਅਗਮ ਮਨਮੀਤ ਫਰੀਦਕੋਟ ਚੈਨਲ ਆ ਸਾਡਾ, ਤੇ ਉਹਦੇ ਉੱਤੇ ਮੈਨੂੰ ਬਹੁਤ ਸਾਰਾ ਬਦਨਾਮ ਕੀਤਾ ਗਿਆ। ਸੋ ਮੈਂ ਇਹਦੇ ਵਿੱਚ ਕੋਈ ਵੀ ਉਹਦੇ ਪਰਿਵਾਰ ਨੂੰ ਜਾਂ ਪਾਲੇ ਨੂੰ ਕੋਈ ਵੀ ਇਹੋ ਜਿਹੀ ਭੱਦੀ ਸ਼ਬਦਾਵਲੀ ਨਹੀਂ ਵਰਤੀ ਜਿਹਦੇ ਨਾਲ ਉਹਦੇ ਮਨ ਨੂੰ ਠੇਸ ਪਹੁੰਚੀ ਹੋਵੇ। ਸੋ ਇਹ ਗੱਲਾਂ ਉਹਨੇ ਲਿਖਾਈਆਂ ਸੀ। ਪੈਰਾ ਨੰਬਰ ਪੰਜ ਵਿੱਚ ਉਹਨੇ ਲਿਖਾਇਆ ਸੀ, ਮੈਨੂੰ ਮਨਪ੍ਰੀਤ ਸਿੰਘ ਤੇ ਸ਼ੌਕੀ ਸ਼ਾਹ ਬਦਨਾਮ ਕਰ ਸਕਦੇ ਆ ਤੇ ਮੇਰੀ ਬਣਾਈ ਹੋਈ ਦਰਗਾਹ ਤੇ ਹਮਲਾ ਕਰਾ ਸਕਦੇ ਆ। ਸੋ ਇਹ ਤੁਹਾਡੇ ਰੂਬਰੂ ਹੈ ਵੀ ਅਸੀਂ ਕੋਈ ਗੁੰਡੇ ਨਹੀਂਗੇ, ਅਸੀਂ ਇੱਕ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਹਾਂ ਔਰ ਬੜੀ ਸ਼ਾਂਤੀਪੂਰਵਕ ਲੋਕਾਂ ਨਾਲ ਹੋ ਰਹੀ ਲੁੱਟ ਖਸੁੱਟ, ਲੋਕਾਂ ਨੂੰ ਕੀਤਾ ਜਾ ਰਿਹਾ ਗੁੰਮਰਾਹ ਔਰ ਲੋਕਾਂ ਦੀਆਂ ਭਾਵਨਾ ਨੂੰ ਠੇਸ ਜਿਹੜੀ ਪਹੁੰਚਾਈ ਜਾ ਰਹੀ, ਉਹਦੇ ਖਿਲਾਫ ਜਿਹੜੀ ਜੰਗ ਲੜ ਰਹੇ ਹਾਂ। ਸੋ ਇਹ ਮਨ ਘੜਤ ਗੱਲਾਂ ਸੀ। ਸੋ ਪੈਰਾ ਨੰਬਰ ਸੱਤ ਵਿੱਚ ਉਹਨੇ ਲਿਖਾਇਆ ਜੀ, ਪੰਜਾਬ ਦੇ ਵਿੱਚ ਇਹ ਬੰਦਾ ਜਿਹੜਾ ਹੈ ਮਨਪ੍ਰੀਤ ਸਿੰਘ ਹੈ ਜਾਂ ਹੋਰ ਜਥੇਬੰਦੀਆਂ ਦੇ ਆਗੂ ਸਾਡੇ ਨਾਲ ਸਾਰੇ ਆਏ ਨੇ, ਜਥੇਦਾਰ ਗੁਰੂ ਕੀਆਂ ਲਾਡਲੀਆਂ ਫੌਜਾਂ, ਇਹ ਪੰਜਾਬ ਦੇ ਵਿੱਚ ਹਿੰਸਾ ਭੜਕਾ ਰਹੀਆਂ। ਸੋ ਸਾਡੀ ਕੋਈ ਵੀ ਵੀਡੀਓ ਅੱਜ ਤੱਕ ਅਪਲੋਡ ਨਹੀਂ ਹੋਈ ਜਿਹਦੇ ਵਿੱਚ ਅਸੀਂ ਮਤਲਬ ਕੋਈ ਵੀ ਇਦਾਂ ਦੇ ਸ਼ਬਦ ਵਰਤੇ ਹੋਣ ਜਿਹਦੇ ਵਿੱਚ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਹੋਵੇ। ਸੋ ਮੈਂ ਤੁਹਾਡੇ ਰੂਬਰੂ ਹੋ ਕੇ ਬੇਨਤੀ ਕਰਨੀ ਚਾਹੁੰਦਾ, ਜੋ ਅਸੀਂ ਅੱਜ ਢਾਈ ਸੌ ਕਿਲੋਮੀਟਰ ਚੱਲ ਕੇ ਆਏ ਹਾਂ, ਧਨੌਲਾ ਤੋਂ ਸਾਡੀ ਸਤਿਕਾਰ ਕਮੇਟੀ ਆਈ ਹੈ, ਕੈਰੇ ਸਾਹਿਬ ਚਮਕੌਰ ਸਿੰਘ ਜੀ, ਸਾਡੇ ਜਗਰੂਪ ਸਿੰਘ ਜੀ ਜਥੇਦਾਰ ਜੀ, ਬਾਬਾ ਜੀ ਗੁਰਵਿੰਦਰ ਸਿੰਘ ਜੀ ਔਰ ਮੋਹਨਜੀਤ ਸਿੰਘ, ਨਵਦੀਪ ਸਿੰਘ, ਗੁਰਜੰਟ ਸਿੰਘ, ਸਾਰੇ ਹੋਰ ਵੀ ਕਾਫੀ ਮਹਾਂਪੁਰਖ ਜਿਹੜੇ ਆਏ ਨੇ। ਸੋ ਇੰਨੀ ਵਾਟ ਚੱਲ ਕੇ ਆਏ ਆ, ਦੋਹਾਂ ਧਿਰਾਂ ਨੂੰ ਬੁਲਾਇਆ ਜਾਂਦਾ ਦਰਖਾਸਤ ਦੇ ਮੁਤਾਬਕ। ਤੋਂ ਮੈਂ ਇੱਥੇ ਪਹੁੰਚਿਆ, ਮੈਂ ਐਸਐਚਓ ਸਾਹਿਬ ਨੂੰ ਕਿਹਾ ਵੀ ਤੁਸੀਂ ਇੱਥੇ ਮਦਈ ਨੂੰ ਬੁਲਾਓ ਜਿਹਨੇ ਦਰਖਾਸਤ ਸਾਡੇ ਤੇ ਦਿੱਤੀ ਹੈ, ਜੋ ਸਾਡੇ ਤੇ ਉਹਨੇ ਮਨ ਘੜਤ ਗੱਲਾਂ ਕੀਤੀਆਂ ਜਾਂ ਬਿਆਨ ਦਿੱਤਾ ਹੈ, ਉਹਦਾ ਪੁਖਤਾ ਸਬੂਤ ਤੁਸੀਂ ਲੈ ਕੇ ਸਾਡੇ ਤੇ ਕਾਰਵਾਈ ਕਰੋ। ਔਰ ਜੇਕਰ ਪੁਖਤਾ ਸਬੂਤ ਉਹਦੇ ਕੋਲੇ ਨਹੀਂ ਹੈਗਾ, ਉਹਨੇ ਜੋ ਮਨ ਘੜਤ ਗੱਲਾਂ ਕਹੀਆਂ ਉਹਦੇ ਤੇ ਬਣਦੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਦੀ ਅਸੀਂ ਮੰਗ ਕੀਤੀ ਹੈ। ਸੋ ਪਾਲਾ ਕਲਾਰਾਂ ਵਾਲਾ, ਉਹਦਾ ਮੇਰੇ ਕੋਲ ਨੰਬਰ ਹੈਗਾ, ਮੈਂ ਇੱਕ ਵਾਰੀ ਡਾਇਲ ਤੁਹਾਡੇ ਸਾਹਮਣੇ ਕਰ ਦੇਵਾਂ। ਉਹਨੂੰ ਮੈਂ ਇੱਥੇ ਬੁਲਾਉਣਾ ਵੀ ਚਾਹੁੰਦਾ ਵੀ ਜਾਂ ਤੇਰੇ ਡੇਰੇ ਆਉਣੇ ਆ ਤੇ ਤੂੰ ਭਾਈ ਸਾਡੇ ਸਵਾਲਾਂ ਦੇ ਜਵਾਬ ਦੇ, ਜੋ ਤੂੰ ਲੋਕਾਂ ਨੂੰ ਗੁੰਮਰਾਹ ਕਰ ਰਿਹਾ।
ਲੋਕਾਂ ਦੇ ਭਾਵਨਾ ਨੂੰ ਤੂੰ ਠੇਸ ਪਹੁੰਚਾ ਰਿਹਾ ਔਰ ਬੜੀਆਂ ਤੇਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਹੁੰਦੀਆਂ। ਅਸੀਂ ਤੇਰੀਆਂ ਕੋਠੀਆਂ ਵੇਖ ਕੇ ਨਹੀਂ ਆਏ, ਅਸੀਂ ਤੇਰਾ ਪੈਸਾ ਵੇਖ ਕੇ ਨਹੀਂ ਆਏ, ਅਸੀਂ ਉਹਨਾਂ ਮਾਸੂਮ ਲੋਕਾਂ ਵੱਲ ਵੇਖ ਕੇ ਆਏ ਆ ਜਿਨ੍ਹਾਂ ਲੋਕਾਂ ਨੂੰ ਤੂੰ ਬੜੇ ਤਰੀਕੇ ਨਾਲ ਭੂਤ ਪ੍ਰੇਤ ਦੇ ਚੱਕਰਾਂ ਵਿੱਚ ਲੋਕਾਂ ਨੂੰ ਲੁੱਟ ਰਿਹਾ, ਠੱਗ ਰਿਹਾ ਜੀ। ਆਪਾਂ ਫੋਨ ਉਹਨੂੰ ਲਾਇਆ ਜੀ ਤੇ ਕੀ ਜਵਾਬ ਆਉਂਦਾ, ਆਪਾਂ ਇੱਕ ਵਾਰੀ ਕਾਲ ਲਾ ਲੈਂਦੇ ਆ। ਸੋ ਪਹਿਲਾਂ ਵੀ ਗੱਲ ਨਹੀਂ ਮੇਰੀ ਹੋਈ ਫੋਨ ਤੇ, ਸੋ ਐਸਐਚਓ ਸਾਹਿਬ ਕਹਿੰਦੇ ਸੀ ਵੀ ਅਸੀਂ ਬੁਲਾਵਾਂਗੇ ਉਹਨੂੰ, ਪਰ ਉਹਨੂੰ ਬੁਲਾਇਆ ਨਹੀਂ ਗਿਆ। ਇੱਥੋਂ ਦੀਆਂ ਜਿਹੜੀਆਂ ਜਥੇਬੰਦੀਆਂ ਦੇ ਆਗੂ, ਸਾਡੇ ਨੌਜਵਾਨ ਯੂਥ ਤੇ ਸਾਡੇ ਗੁਰਸਿੱਖ ਵੀਰ ਪਹੁੰਚੇ ਹੋਏ ਆ, ਤੇ ਉਹ ਪਰ ਹਜੇ ਤੱਕ ਉਹ ਪਾਲਾ ਇੱਥੇ ਪਹੁੰਚਿਆ ਨਹੀਂ। ਸੋ ਮੈਂ ਫਿਰ ਵੀ ਚੈਲੰਜ ਕਰਦਾ, ਪੰਦਰਾਂ ਮਿੰਟ ਮੈਂ ਇੱਥੇ ਹੋਰ ਖੜਦਾ, ਸਾਨੂੰ ਆਇਆਂ ਨੂੰ ਦੋ ਘੰਟੇ ਹੋ ਗਏ ਨੇ ਤੋ ਹਜੇ ਤੱਕ ਉਹ ਬਾਬਾ ਪਹੁੰਚਿਆ ਨਹੀਂਗਾ। ਤੋ ਮੇਰੀ ਬੇਨਤੀ ਹੈ ਵੀ ਜੇਕਰ ਉਹ ਪਹੁੰਚਦਾ ਠੀਕ ਹੈ, ਨਹੀਂ ਆਉਣ ਵਾਲੇ ਸਮੇਂ ਵਿੱਚ ਅਸੀਂ ਲਿਖਾ ਦਿੱਤਾ ਹੈ ਵੀ ਦੋਹੇ ਧਿਰਾਂ ਨੂੰ ਬਿਠਾ ਕੇ ਜਿਹੜੇ ਸਵਾਲ ਜਵਾਬ ਕਰਾਏ ਜਾਣ। ਜੇਕਰ ਸਵਾਲ ਜਵਾਬ ਨਹੀਂ ਹੁੰਦੇ ਆਉਣ ਵਾਲੇ ਦਿਨਾਂ ਵਿੱਚ ਤੇ ਸਿੰਘ ਫਿਰ ਜਿਵੇਂ ਪਹਿਲਾਂ ਪਖੰਡੀਆਂ ਦੇ ਪਖੰਡ ਜਾਂ ਪਰਦੇ ਫਾਸ਼ ਕੀਤੇ ਐ, ਉਸੇ ਤਰ੍ਹਾਂ ਅਸੀਂ ਸਿੰਘ ਚੜ੍ਹ ਕੇ ਜਾਵਾਂਗੇ। ਤੋ ਅਸੀਂ ਉਹਨਾਂ ਤੋਂ ਸਵਾਲ ਜਵਾਬ ਜਿਹੜੇ ਉਹਨਾਂ ਦੇ ਨਾਲ ਕਰਾਂਗੇ। ਸੋ ਫੋਨ ਮੈਂ ਦੋ ਫੋਨ ਲਾਤੇ ਆ ਜੀ, ਉਹ ਫੋਨ ਨਹੀਂ ਚੱਕ ਰਿਹਾ। ਤੋ ਐਸਐਚਓ ਸਾਹਿਬ ਕਹਿ ਰਹੇ ਆ ਜੀ ਵੀ ਮੈਂ ਨਹੀਂ ਬੁਲਾ ਸਕਦਾ, ਵੀ ਮੈਂ ਸੰਗਤ ਨੂੰ ਪੁੱਛਣਾ ਚਾਹੁੰਦਾ, ਭੋਲੇ ਭਾਲੇ ਲੋਕਾਂ ਨਾਲ ਲੱਖਾਂ ਰੁਪਈਆਂ ਦੀ ਠੱਗੀ ਵੱਜ ਰਹੀ ਹੈ, ਹਜ਼ਾਰਾਂ ਰੁਪਈਆ ਲੁੱਟੇ ਜਾ ਰਹੇ ਨੇ। ਸੋ ਗੁੰਮਰਾਹ ਕੀਤਾ ਜਾ ਰਿਹਾ ਮੈਂਟਲੀ ਤੌਰ ਤੇ ਜਿਹੜਾ ਅਪਸੈਟ ਲੋਕ ਹੋ ਰਹੇ ਨੇ ਔਰ ਇੱਜ਼ਤਾਂ ਦੇ ਨਾਲ ਵੀ ਖਿਲਵਾੜ ਹੋ ਰਹੇ ਨੇ ਬਹੁਤ ਸਾਰੇ ਡੇਰਿਆਂ ਤੇ। ਸੋ ਮੇਰੀ ਬੇਨਤੀ ਹੈ ਸਭ ਤੋਂ ਪਹਿਲਾਂ ਸਮੁੱਚੀ ਸੰਗਤ ਨੂੰ ਆਪਾਂ ਜਾਗਰੂਕ ਹੋਈਏ, ਸੁਚੇਤ ਹੋ ਕੇ। ਮੈਂ ਇਹ ਨਹੀਂ ਕਹਿੰਦਾ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ ਸਾਰੇ ਜਾਂ ਸਿੱਖ ਧਰਮ 'ਚ ਹੀ ਆ ਜਾਓ। ਜੇ ਕੋਈ ਹਿੰਦੂ ਧਰਮ ਦੇ ਨਾਲ ਰਿਲੇਟਡ ਨੇ, ਤੁਹਾਡੇ ਮੰਦਿਰ ਬਣੇ ਹੋਏ ਨੇ ਬਹੁਤ ਵੱਡੇ ਸ਼ਹਿਰਾਂ 'ਚ, ਮੁਹੱਲਿਆਂ 'ਚ, ਮੰਦਿਰ ਦੇ ਵਿੱਚ ਪਾਠ ਪੂਜਾ ਹੁੰਦੀ ਹੈ, ਹਵਨ ਹੁੰਦਾ, ਜਿਵੇਂ ਤੁਹਾਡੀ ਰੀਤ ਮਰਜ਼ਾਦਾ ਹੈ, ਉੱਥੇ ਜਾ ਕੇ ਪਾਠ ਪੂਜਾ ਕਰਾਓ ਕਰੋ। ਔਰ ਜਿਵੇਂ ਮੁਸਲਮਾਨ ਧਰਮ ਦੇ ਮੁਤਾਬਕ ਮਸਜਿਦਾਂ ਬਣੀਆਂ ਹੋਈਆਂ ਨੇ, ਉੱਥੇ ਜਾ ਕੇ ਤੁਸੀਂ ਆਪਣੀ ਨਮਾਜ਼ ਪੜ੍ਹੋ, ਉੱਥੇ ਜਾ ਕੇ ਸ਼ਾਂਤੀਪੂਰਵਕ ਰੱਬ ਨੂੰ ਜਪੋ। ਤੇ ਜਿਹੜੇ ਸਿੱਖ ਧਰਮ ਨਾਲ ਨੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ, ਗੁਰੂ ਰਾਮਦਾਸ ਮਹਾਰਾਜ ਜੀ ਤੋਂ ਸਾਰੀਆਂ ਝੋਲੀਆਂ ਤੁਹਾਡੀਆਂ ਸੱਚੇ ਪਾਤਸ਼ਾਹ ਭਰਨਗੇ। ਔਰ ਜਿਹੜੇ ਈਸਾਈ ਧਰਮ ਦੇ ਆ, ਉਹਨਾਂ ਦੀਆਂ ਚਰਚਾਂ ਬਣੀਆਂ, ਉੱਥੇ ਜਾਓ। ਤੇ ਬਾਕੀ ਇੱਕ ਗੱਲ ਮੈਂ ਅਖੀਰ ਵਿੱਚ ਕਹਿ ਦਿਆਂ, ਕੋਈ ਵੀ ਧਰਮ ਹੈ, ਸਿੱਖ ਧਰਮ, ਹਿੰਦੂ ਧਰਮ, ਮੁਸਲਮ ਧਰਮ, ਈਸਾਈ ਧਰਮ, ਕਿਸੇ ਵੀ ਧਰਮ ਵਿੱਚ ਪਖੰਡਵਾਦ ਹੋਊਗਾ, ਅਸੀਂ ਉਸ ਖਿਲਾਫ ਮੋਰਚਾ ਲਾਵਾਂਗੇ ਔਰ ਲਾਉਂਦੇ ਰਵਾਂਗੇ ਜੀ। ਤੇ ਸਾਨੂੰ ਸਿੱਖ ਸੰਗਤ ਦੇ ਉਤਸ਼ਾਹ ਦੀ ਲੋੜ ਹੈ ਤੇ ਤੁਸੀਂ ਸਾਡਾ ਸਾਥ ਦਿਓ। ਘਰ ਘਰ ਵਿੱਚੋਂ ਆਵਾਜ਼ ਉੱਠੇ। ਮੈਨੂੰ ਪਤਾ ਪਖੰਡੀ ਬਾਬਿਆਂ ਨੇ ਅੰਦਰ ਵੜ ਕੇ ਵੀ ਪਖੰਡ ਕਰਨਾ ਹੈ, ਪਰ ਲੋਕ ਜਾਗਰੂਕ ਆਪਾਂ ਕਰਾਈਏ, ਲੋਕਾਂ ਨੂੰ ਸੁਚੇਤ ਕਰਾਈਏ ਇਹਨਾਂ ਦੇ ਪਖੰਡ ਦਾ ਪਰਦਾਫਾਸ਼ ਕਰਕੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਪਖੰਡ ਨਹੀਂ ਨਜ਼ਰ ਆਊਗਾ ਜੀ।
ਤੇ ਬਾਬਾ ਜੀ, ਅਹ ਜਦੋਂ ਹੁਣ ਇਹ ਰਿਪੋਰਟ ਲਿਖਾਉਣ ਤੋਂ ਪਹਿਲਾਂ ਤੁਹਾਡੀ ਪਾਲੇ ਬਾਬੇ ਦੇ ਨਾਲ ਕੋਈ ਗੱਲਬਾਤ ਹੁੰਦੀ ਆ ਜਾਂ ਫਿਰ ਰਿਪੋਰਟ ਲਿਖਾਉਣ ਦਾ ਕਾਰਨ ਕੀ ਬਣਦਾ ਜੀ?
ਨਹੀਂ, ਮੇਰੇ ਨਾਲ ਕੋਈ ਗੱਲਬਾਤ ਨਹੀਂ ਫੋਨ ਤੇ ਹੋਈ ਜੀ, ਨਾ ਮੈਂ ਕੋਈ ਧਮਕੀ ਦਿੱਤੀ ਹੈ। ਬਹੁਤ ਭੱਦੀਆਂ ਸ਼ਬਦਾਵਲੀਆਂ ਉਹਨੇ ਲਿਖਾਈਆਂ, ਤੋਂ ਉਹਦੇ ਤੇ ਬਣਦੀ ਕਾਰਵਾਈ ਅਸੀਂ ਐਸਐਚਓ ਸਾਹਿਬ ਨੂੰ ਕਹਿ ਦਿੱਤਾ, ਪ੍ਰਸ਼ਾਸਨ ਕੋਲੇ ਉਹਨੇ ਲਿਖਵਾਇਆ।
ਹੂੰ।
ਤੋਂ ਆਉਣ ਵਾਲੇ ਸਮੇਂ ਵਿੱਚ ਅਸੀਂ ਉਹ ਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ। ਜੇ ਕਾਰਵਾਈ ਨਹੀਂ ਹੁੰਦੀ, ਆਉਣ ਵਾਲੇ ਸਮੇਂ ਵਿੱਚ ਫਿਰ ਅਸੀਂ ਥਾਣਾ ਵੀ ਘੇਰਾਂਗੇ। ਕਲਾਰਾਂ ਵਾਲੇ ਨੂੰ ਨਹੀਂ ਕਹਿੰਦਾ, ਪੰਜਾਬ ਦੇ ਛੱਡੋ, ਇੰਡੀਆ ਦੀ ਹਰ ਸਟੇਟ ਦੇ ਪਖੰਡੀ ਬਾਬੇ ਨੂੰ ਕਹਿਣਾ ਚਾਹੁੰਦਾ। ਬਾਹਲੀਆਂ ਗੱਲਾਂ ਨਹੀਂ ਮੈਂ ਇੱਥੇ ਤੇ, ਇਹ ਤਾਂ ਵੱਡੇ ਵੱਡੇ ਦਾਅਵੇ ਕਰਦੇ ਆ ਨਾ ਵੀ ਅਸੀਂ ਕੈਂਸਰ ਤੇ ਵੱਡੀਆਂ ਵੱਡੀਆਂ ਜਿਹੜੀਆਂ ਬਿਮਾਰੀਆਂ ਉਹਨਾਂ ਨੂੰ ਵੀ ਠੀਕ ਕਰ ਦਿੰਨੇ ਆ। ਆਹ ਤਾਂ ਮੇਰੇ ਕੋਲ ਤਾਂ ਇੱਕੋ ਹੀ ਆ ਵੀ ਮੇਰੇ ਮੋਬਾਈਲ ਦਾ ਪੈਟਰਨ ਕੋਈ ਵੀ ਬਾਬਾ ਆ ਕੇ ਖੋਲ ਦੇ। ਮੇਰਾ ਪੱਕਾ ਨੰਬਰ ਇੱਕ ਪਿੰਡ ਆ ਫਰੀਦਕੋਟ ਦੇ ਨਾਲ ਟਹਿਣਾ ਪੱਕਾ, ਤੇ ਪੰਜ ਲੱਖ ਰੁਪਇਆ ਮੇਰੇ ਤੋਂ ਲੈ ਜੇ। ਹੋਰ ਵੱਡੇ ਵੱਡੇ ਦਾਅਵੇ ਤਾਂ ਅਸੀਂ ਚਲੋ ਇਹਨਾਂ ਨੂੰ ਨਹੀਂ ਕਹਿੰਦੇ, ਤੇ ਪੰਜ ਲੱਖ ਰੁਪਇਆ ਮੇਰੇ ਤੋਂ ਆ ਕੇ ਲੈ ਜੇ, ਮੇਰੇ ਮੋਬਾਈਲ ਦਾ ਪੈਟਰਨ ਖੋਲ ਜੇ ਆ ਕੇ, ਇੰਨਾ ਹੀ ਹੈ।
ਠੀਕ ਹੈ ਬਾਬਾ।
ਠੀਕ ਆ ਬਾਬਾ ਜੀ, ਧੰਨਵਾਦ ਜੀ।
ਸਾਨੂੰ ਕ੍ਰੋਸਿੰਗ ਕਰਾ ਦਿਓ ਬੁਲਾ।
ਹਾਂ, ਉਹ ਇਹਨਾਂ ਦਾ ਵੀ ਤੁਸੀਂ ਉਹਨਾਂ ਨੇ ਉਹਦੇ ਵੀ ਜਿਹੜੀ ਕਰਦੇ
ਹਾਂਜੀ ਹਾਂਜੀ, ਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਆ।
ਜੀ।
ਇਹ ਨਾ ਹੋਵੇ ਹੁਣ ਜਾਂ ਤਾਂ ਉਹ ਤੋਂ ਪੁਖਤਾ ਸਬੂਤ ਲੈ ਲਿਓ, ਜੇ ਤਾਂ ਸਬੂਤ ਸਾਡੇ ਖਿਲਾਫ ਕੋਈ ਵੀ ਮਿਲਦਾ ਹੈ ਧਮਕੀ ਦਾ, ਉਹਦੇ ਦਰਬਾਰ ਦੀ ਬੇਅਦਬੀ ਕਰਨ ਦਾ, ਉਹਦੇ ਸੇਵਾਦਾਰਾਂ ਤੇ ਮੈਂ ਗਲਤ ਐਕਸ਼ਨ ਲਿਆ ਜਾਂ ਮੈਂ ਉਹਨੂੰ ਫੋਨ ਕਰਕੇ ਧਮਕੀਆਂ ਦਿੱਤੀਆਂ, ਜੋ ਮੇਰੇ ਤੇ ਕਾਰਵਾਈ ਬਣਦੀ ਕਰ ਦਿਓ, ਮੈਂ ਹਾਜ਼ਰ ਹਾਂ।
ਹੂੰ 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 ਹੂੰ
ਪਰ ਜੇਕਰ ਉਹ ਸਾਬਤ ਨਹੀਂ ਕਰ ਪਾਇਆ ਤੇ ਸਖਤ ਤੋਂ ਸਖਤ ਮੇਰੇ ਵੱਲੋਂ ਔਰ ਮੇਰੀਆਂ ਸਮੁੱਚੀਆਂ ਜਥੇਬੰਦੀਆਂ ਵੱਲੋਂ ਕਾਰਵਾਈ ਦੀ ਮੰਗ ਹੈ।
ਹੂੰ ਆਓ, ਜਿਹੜੀ ਤੁਹਾਡੀ ਜਿਹੜੀ ਉਹਨਾਂ ਦੀ ਦਰਖਾਸਤ ਆਈ ਸੀ, ਉਹਦੇ ਸੰਬੰਧ 'ਚ ਤੁਸੀਂ ਸਾਨੂੰ ਆਪਦਾ ਆ ਕੇ ਬਿਆਨ ਲਿਖਾ ਤਾ, ਉਹਦੀ ਜੇਰੇ ਪੜਤਾਲ ਹੈ। ਪੜਤਾਲ ਤੋਂ ਬਾਅਦ ਜੈਸੀ ਵੀ ਸੂਰਤ ਹੋਊਗੀ, ਉਹਦੀ ਉਵੇਂ ਦੀ ਰਿਪੋਰਟ ਬਣਾ ਬਣਾ ਕੇ ਅਸੀਂ ਅਫਸਰ ਵਾਲਾਂ ਨੂੰ ਜਿੱਥੋਂ ਆਈ ਦਰਖਾਸਤ ਉੱਥੇ ਭੇਜ ਦਾਂਗੇ ਜੀ।
ਨਹੀਂ, ਛੇਤੀ ਤੋਂ ਛੇਤੀ ਕਾਰਵਾਈ ਜੀ।
ਛੇਤੀ ਤੋਂ ਛੇਤੀ, ਛੇਤੀ ਤੋਂ ਛੇਤੀ।
ਹਾਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ।
ਹਾਂਜੀ ਸਰ, ਅੱਜ ਜਿਹੜਾ ਮਸਲਾ ਜੀ, ਜਿਹੜਾ ਪਾਲੇ ਕਲਾਰਾਂ ਵਾਲੇ ਨੂੰ ਲੈ ਕੇ ਤੇ ਬਾਬਾ ਮਨਪ੍ਰੀਤ ਸਿੰਘ ਜੀ ਦੇ ਵਿੱਚ ਬਣਿਆ ਹੋਇਆ ਸੀ, ਇਹ 'ਤੇ ਕੀ ਫੈਸਲਾ ਹੋਇਆ ਜੀ?
ਸਾਡੇ ਕੋਲ ਇੱਕ ਦਰਖਾਸਤ ਬਾਬਾ ਪਾਲਾ ਰੇਤਗੜ੍ਹ ਵੱਲੋਂ ਸਾਡੇ ਕੋਲ ਮੌਸੂਲ ਹੋਈ ਸੀ, ਬਰਖਲਾਫ ਮਨਪ੍ਰੀਤ ਸਿੰਘ ਫਰੀਦਕੋਟ, ਬਾਬਾ ਮਨਪ੍ਰੀਤ ਸਿੰਘ ਫਰੀਦਕੋਟ ਤੋਂ ਤੇ ਸ਼ੋਕੀ ਬਾਬਾ ਮਲੇਰਕੋਟਲੇ ਤੋਂ, ਜਿਹਦੇ ਸਬੰਧ ਦੇ ਵਿੱਚ ਅਸੀਂ ਪਹਿਲਾਂ ਪਰਵਾਨੇ ਰਾਹੀਂ ਜਾਰੀ ਕੀਤੇ ਸੀਗੇ।
ਹਾਂਜੀ। ਹਾਂਜੀ।
ਉਸ ਦੇ ਵਿੱਚ ਸਾਡੇ ਕੋਲ ਪਹਿਲਾਂ ਸ਼ੋਕੀ ਬਾਬਾ ਹੋਰਾਂ ਨੇ ਆ ਕੇ ਆਪਦੇ ਬਿਆਨ ਕਲਮਬੰਦ ਕਰਾਤੇ ਸੀ ਤੇ ਵਿਚਕਾਰ ਜੇ ਸ਼ਾਇਦ ਬਾਬਾ ਮਨਪ੍ਰੀਤ ਸਿੰਘ ਹੋਰਾਂ ਨੂੰ ਟਾਈਮ ਨਹੀਂ ਲੱਗਾ ਹੋਣਾ ਪਰਵਾਨਿਆਂ ਤੇ ਆਉਣ ਦਾ, ਤੇ ਉਹਨਾਂ ਨੇ ਅੱਜ ਆਪ ਮੁਹਾਰੇ ਆਪ ਆ ਕੇ ਆਪਦੇ ਸਾਡੇ ਕੋਲ ਬਿਆਨ ਉਹਨਾਂ ਨੇ ਆਪਦੇ ਕਲਮਬੰਦ ਕਰਾਤੇ। ਤੇ ਇਹਦੀ ਜਿਹੜੀ ਦਰਖਾਸਤ ਹੈ ਇਹ ਜੇਰੇ ਪੜਤਾਲ ਹੈ, ਤੇ ਜਿਹੜੀ ਵੀ ਇਹਦੀ ਅਗਲੀ ਪੜਤਾਲ ਦੇ ਦੌਰਾਨ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਉਹ ਜੀ ਅਸੀਂ ਰਿਪੋਰਟ ਬਣਾ ਕੇ ਅਫਸਰਾਂ ਬਾਲਾ ਦੇ ਪੇਸ਼ ਕਰ ਦਿੱਤੀ ਜਾਵੇਗੀ।
ਹਾਂਜੀ। ਤੇ ਅਗਲੀ ਕੋਈ ਟਾਈਮ ਦਿੱਤਾ ਜੀ ਇਹਨਾਂ ਨੂੰ?
ਨਹੀਂ ਜੀ ਨਹੀਂ, ਹਜੇ ਨਹੀਂ, ਹਜੇ ਤਾਂ ਜਿਹੜੇ ਪੜਤਾਲ ਦੇ ਅਧੀਨ ਹੈ। ਜਦੋਂ ਵੀ ਜੇ ਜੈਸੀ ਵੀ ਸੂਰਤ ਹੋਊਗੀ, ਜੇ ਦੁਬਾਰਾ ਤੋਂ ਜ਼ਰੂਰਤ ਹੋਈ, ਕੋਈ ਫੇਸਬੁੱਕ ਤੇ ਕੋਈ YouTube ਤੇ ਧਮਕੀਆਂ ਦੇਣ ਸੰਬੰਧੀ ਦਰਖਾਸਤ ਹੈਗੀ ਆ, ਜਿਹੜੀ ਵੀ ਅਗਲੀ ਸੂਰਤ ਹੋਈ, ਜੈਸੀ ਵੀ ਸੂਰਤ ਹੋਈ, ਵੈਸੀ ਕਾਰਵਾਈ
ਹਾਂਜੀ।
ਸਰ, ਜਿਵੇਂ ਤੁਸੀਂ ਆਪ ਮੁਹਾਰੇ ਦੀ ਗੱਲ ਕਰ ਰਹੇ ਹੋ, ਆਪ ਮੁਹਾਰੇ ਦਾ ਮਤਲਬ ਕੀ?
ਰਿਪੋਰਟ ਬਣਾ ਦਿੱਤੀ।
ਜਿਵੇਂ ਹੁਣ ਇਹਨਾਂ ਨੇ ਪਹਿਲਾਂ ਅ, ਅ, ਮੁਨਸ਼ੀ ਨੂੰ ਮੈਸੇਜ ਕੀਤਾ ਸੀ ਵੀ ਅਸੀਂ ਸੋਲਾਂ ਨੂੰ ਆ ਰਹੇ ਹਾਂ।
ਹਾਂਜੀ ਹਾਂਜੀ ਇਹਨਾਂ ਨੂੰ ਨਾ ਜਦੋਂ ਅਸੀਂ ਮੇਰੇ ਦਫ਼ਤਰ ਵੱਲੋਂ ਪਰਵਾਨੇ ਜਾਰੀ ਹੋਏ ਸੀ ਉਸ ਟਾਈਮ ਬਾਬਾ ਜੀ ਨੂੰ ਸ਼ਾਇਦ ਟਾਈਮ ਨਹੀਂ ਹੋਣਾ ਤੇ ਆ ਨਹੀਂ ਸਕੇ, ਤੇ ਅੱਜ ਬਾਬਾ ਮਨਪ੍ਰੀਤ ਸਿੰਘ ਫਰੀਦਕੋਟ ਨੇ ਆ ਕੇ ਆਪਦੇ ਬਿਆਨ ਸਾਡੇ ਕੋਲ ਲਿਖਵਾਏ।
ਜੀ। ਜੀ, ਨਹੀਂ, ਇੱਕ ਆਮ ਆਪ ਮੁਹਾਰੇ ਦੀ ਗੱਲ।
ਆਪ ਮਾਰੇ ਵੱਲੋਂ ਆਪਣੇ ਆਪ ਆ ਗਏ ਸੀ, ਅੱਜ ਸਾਡੇ ਵੱਲੋਂ ਬੁਲਾਇਆ ਨਹੀਂ ਸੀ ਗਿਆ।
ਜੀ।
ਤੁਹਾਨੂੰ ਦੱਸਿਆ।